ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਿੰਡ ਘੋਨੇਵਾਲ ਪਹੁੰਚੇ ਹਾਂ ਜੀ, ਜਿੱਥੇ ਧੁੱਸੀ ਦਾ ਬੰਨ੍ਹ ਰੁੜ੍ਹਿਆ ਸੀਗਾ ਔਰ ਸੰਗਤਾਂ ਬੜੇ ਜ਼ੋਰਾਂ ਨਾਲ, ਬਾਬੇ ਕਾਰ ਸੇਵਾ ਵਾਲੇ, ਬਾਬਾ ਜੀ ਗੁਰੂ ਕੇ ਬਾਗ ਵਾਲੇ, ਹੋਰ ਬਹੁਤ ਸਾਰੀਆਂ ਸੰਸਥਾਵਾਂ ਬੜੇ ਜ਼ੋਰਾਂ 'ਚ ਸੇਵਾ ਕਰ ਰਹੀਆਂ ਜੀ। ਦੇਖੋ ਸੰਗਤਾਂ ਦਾ ਉਤਸ਼ਾਹ ਜੋ। ਸੰਗਤਾਂ ਜਾਪ ਕਰ ਰਹੀਆਂ ਨੇ।
ਬਾਬਾ ਜੀ ਕਿੱਥੇ ਨੇ?
ਪਿੰਡ ਘੋਨੇਵਾਲਾ, ਗੁਰਦੁਆਰਾ ਬਾਬਾ ਹਰਨਾਮ ਸਿੰਘ ਜੀ, ਬਾਬਾ ਜੀ ਭੂਰੀ ਵਾਲੇ ਗੁਰਦੁਆਰਾ ਸਾਹਿਬ ਜੀ। ਪਿੰਡ ਘੋਨੇਵਾਲਾ, ਗੁਰਦੁਆਰਾ ਬਾਬਾ ਭੂਰੀ ਵਾਲੇ ਸਾਹਿਬ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈ ਜੀ ਘੋਨੇਵਾਲ ਦੀ ਧੁੱਸੀ, ਜਿੱਥੋਂ ਬੰਨ੍ਹ ਰੁੜ੍ਹਿਆ ਸੀਗਾ। ਬਹੁਤ ਪਿੱਛੇ ਵੀ ਵਿਖਾਇਆ ਤੁਹਾਨੂੰ ਬਾਬਾ ਜੀ, ਬੜੀ ਜ਼ੋਰਾਂ ਨਾਲ ਸੰਗਤ ਡਈ ਹੈ ਜੀ ਪੂਰਨ। ਆਹ ਵੇਖੋ ਜੀ, ਹਜੇ ਵੀ ਪਾਣੀ ਖੜ੍ਹਾ, ਕਿੱਥੋਂ ਤੱਕ ਦਰਖਤ ਚਲੇ ਗਏ ਆ ਜੀ। ਔਰ ਪਾਣੀ ਵੇਖੋ, ਫਸਲਾਂ ਕਿੱਦਾਂ ਜੀ ਖਰਾਬ ਹੋ ਗਈਆਂ ਨੇ। ਵੇਖੋ ਜੀ। ਇੱਧਰ ਸੰਗਤਾਂ ਜੋ ਬੋਰੀਆਂ ਭਰਨ ਦੀ ਸੇਵਾ ਕਰ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਰਮਦਾਸ, ਜਿੱਥੇ ਸਿੱਖ ਸਦਭਾਵਨਾ ਦਲ ਭਾਈ ਬਲਦੇਵ ਸਿੰਘ ਜੀ ਵਡਾਲਾ, ਉਹਨਾਂ ਵੱਲੋਂ ਸੇਵਾ ਚੱਲ ਰਹੀ ਹੈ ਜੀ। ਤੂੜੀ, ਅਚਾਰ, ਚੋਕਰ, ਫੀਡ ਔਰ ਵੀ ਬਹੁਤ ਸਾਰੀਆਂ ਵਸਤਾਂ ਜੀ, ਪਾਣੀ ਦੀ ਸੇਵਾ ਚੱਲ ਰਹੀ ਹੈ ਜੀ। ਆਓ, ਜਿਹੜੇ ਉੱਥੇ ਸੇਵਾ ਕਰ ਰਹੇ ਆ ਵੀਰ ਸੱਜਣ, ਉਹਨਾਂ ਨਾਲ 2 ਮਿੰਟ ਲਈ ਗੱਲ ਕਰੀਏ ਜੀ ਭਾਈ ਸਾਹਿਬ ਨਾਲ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ ਜੀ, ਆਪਣਾ ਸੇਵਾ ਕਰ ਰਹੇ ਆ ਤੁਸੀਂ ਭਾਈ ਬਲਦੇਵ ਸਿੰਘ ਵਡਾਲਾ ਜੀ ਵੱਲੋਂ?
ਮੈਂ ਤੇ ਉਹ ਵੀਰ ਆਏ ਨਾ।
ਮੇਰੀ ਵੀ ਲੱਦ ਲਿਓ। ਮੱਦੀਪੁਰ ਕੈਂਪ ਭਾਈ ਬਲਦੇਵ ਸਿੰਘ ਜੀ ਵਡਾਲਾ ਸਿੱਖ ਸਦਭਾਵਨਾ ਦਲ ਵੱਲੋਂ ਇੱਥੇ ਨਿਰੰਤਰ ਪਿਛਲੇ 11 ਦਿਨਾਂ ਤੋਂ, ਜਦੋਂ ਦਾ ਹੀ ਹੜ੍ਹ ਆਇਆ ਇਸ ਇਲਾਕੇ 'ਚ, ਡੇਰਾ ਬਾਬਾ ਨਾਨਕ, ਰਮਦਾਸ, ਅਜਨਾਲਾ ਇਲਾਕੇ 'ਚ ਜਿਹੜੀਆਂ ਸੇਵਾਵਾਂ ਨਿਰੰਤਰ ਜਾਰੀ ਆ। ਤੋਂ ਪਹਿਲਾਂ ਸਾਰਾ ਵੈਰੀਫਾਈ ਕਰਕੇ ਕਿੱਥੇ ਕਿੱਥੇ ਜ਼ਰੂਰਤ ਹੈ, ਕਿੱਥੇ ਕਿੱਥੇ ਕਿਹੜੀ ਸਮੱਗਰੀ ਦੀ ਲੋੜ ਆ। ਹੁਣ ਵੀ ਸਾਡੇ ਕੋਲ ਚਾਰ ਟਰਾਲੀਆਂ ਲੁਧਿਆਣੇ ਤੋਂ ਵੀਰ ਪਿੰਡ ਮਿਆਣੀ ਤੋਂ, ਮੰਡਿਆਲੀ ਤੋਂ ਆਏ ਆ।
ਮੰਡਿਆਲੀ।
ਅਚਾਰ ਦੀ ਸੇਵਾ ਕਰਕੇ ਗਏ ਆ, ਚੋਕਰ ਦੀ ਕਰਕੇ ਗਏ ਆ। ਤੁਸੀਂ ਦਿਖਾ ਸਕਦੇ ਹੋ, ਸੰਗਤ ਲੈਣ ਵੀ ਆਈ ਆ। ਅਸੀਂ ਜੀ ਬਿਲਕੁਲ ਸਿਸਟਮੈਟਿਕ ਤਰੀਕੇ ਨਾਲ ਲਿਖ ਲੈਂਦੇ ਆ ਵੀ ਕਿਹੜਾ ਪਿੰਡ ਆ, ਤੁਹਾਨੂੰ ਕਿੰਨੀ ਜ਼ਰੂਰਤ ਆ, ਸਾਰਾ ਕਰਕੇ ਉਸ ਮੁਤਾਬਕ ਹੀ ਦਿੰਦੇ ਆ, ਕਿਉਂਕਿ ਇੱਥੇ ਜੋ ਅਫਵਾਹਾਂ ਸੀ ਉਹ ਵਿੱਚ ਸੱਚ ਵੀ ਸੀ ਤੇ ਝੂਠ ਵੀ ਸੀ। ਸੱਚ ਇਸ ਤਰੀਕੇ ਨਾਲ ਸੀ ਵੀ ਜਿਹੜੇ ਰੋਡ ਤੇ ਬੈਠੇ ਸੀ ਉਹਨਾਂ ਦਾ ਸਾਨੂੰ ਪਤਾ ਨਹੀਂ ਕੌਣ ਸੀ, ਪਰ ਜਿਹੜੇ ਜ਼ਿਮੀਂਦਾਰ ਭਰਾ ਆ ਜਿਨ੍ਹਾਂ ਦਾ ਨੁਕਸਾਨ ਹੋਇਆ, ਇਹਨਾਂ ਨੂੰ ਤੇ ਵਾਕਿਆ ਹੀ ਅਚਾਰ ਦੀ ਲੋੜ ਆ, ਚੋਕਰ ਦੀ ਲੋੜ ਆ। ਸੋ ਇਹਨਾਂ ਦੀ ਸਾਰੀ ਪਛਾਣ ਕਰਕੇ ਜੋ ਸਾਡੀ ਭਾਈ ਸਾਹਿਬ ਵੱਲੋਂ ਡਿਊਟੀ ਲੱਗੀ, ਵੱਖ-ਵੱਖ ਪਿੰਡਾਂ 'ਚ ਸਾਡੀਆਂ ਟੀਮਾਂ ਲੱਗੀਆਂ ਸੀ, ਉਹਨਾਂ ਨੂੰ ਜੋ ਦਿੱਤਾ ਜਾ ਰਿਹਾ। ਸੋ ਸੰਗਤ ਦਾ ਬਹੁਤ ਬਹੁਤ ਧੰਨਵਾਦ। ਐਡੀ ਐਡੀ ਦੂਰੋਂ ਅੱਜ ਸਾਡਾ ਦੇਹਰਾਦੂਨ ਤੋਂ ਇੱਕ ਟਰੱਕ ਆ ਰਿਹਾ, ਦੋ ਟਰੱਕ ਸਾਡੇ ਦਿੱਲੀ ਤੋਂ ਆ ਰਹੇ ਆ। ਜਿਹੜੇ ਭਾਈ ਸਾਹਿਬ ਨੂੰ ਪਸੰਦ ਕਰਦੇ ਲੋਕ, ਉਹ ਕਹਿੰਦੇ ਵੀ ਸਾਨੂੰ ਤੁਹਾਡੇ ਤੇ ਵਿਸ਼ਵਾਸ ਆ, ਤੁਹਾਨੂੰ ਜਿੱਥੇ ਜਾਪਦਾ ਵੀ ਦੇਣ ਵਾਲਾ ਉੱਥੇ ਤੁਸੀਂ ਦਿਓ, ਕਿਉਂਕਿ ਫਜ਼ੂਲ ਨਾ ਜਾਵੇ, ਸੰਗਤ ਦਾ ਪੈਸਾ ਆ, ਦਸਵੰਧ ਦਾ ਪੈਸਾ ਜਿਹੜਾ ਉਹ ਸਹੀ ਜਗ੍ਹਾ ਤੇ ਜਾ ਸਕੇ। ਸੋ ਸਾਰਿਆਂ ਦਾ ਬਹੁਤ ਧੰਨਵਾਦ ਜਿਹੜੇ ਸੇਵਾ ਕਰ ਰਹੇ ਆ। ਜਿੰਨੀ ਸਾਡੀ ਡਿਊਟੀ ਲੱਗੀ, ਮਹਾਰਾਜ ਸਾਤੋਂ ਤਨਦੇਹੀ ਨਾਲ ਨਿਭਾ ਲੇ, ਸਾਤੋਂ ਗਲਤ ਕੰਮ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਕਿਹੜੇ ਰਹਿ ਗਏ ਭਾਜੀ?
ਹਾਂਜੀ, ਅਸੀਂ ਅੱਜ ਭਾਈ ਸਾਹਿਬ ਭਾਈ ਬਲਦੇਵ ਸਿੰਘ ਜੀ ਦੇ ਕੈਂਪ ਦੇ ਵਿੱਚ ਬੈਠੇ ਆ ਤੇ ਸੇਵਾ ਦਾ ਦਲ ਦਲ ਵੀ ਚੱਲਣ ਡਿਆ ਵਾ। ਸੇਵਾ ਵੱਲੋਂ ਵੀ ਕੋਈ ਇੱਥੇ ਕਮੀ ਨਹੀਂ ਹੈ।
ਤੇ ਔਰ ਭਾਈ ਸਾਹਿਬ ਆਪਣੇ ਆਪ ਹੀ ਭਾਈ ਬਲਦੇਵ ਸਿੰਘ ਜੀ ਦੇ ਨਾਮ ਤੇ ਆ ਰਹੇ ਆ ਤੇ ਸੰਗਤਾਂ ਦਾ ਵੇਰਵਾ ਜਿਹੜਾ ਅਮਨਜੀਤ ਸਿੰਘ ਜੀ ਮਾਦੀਪੁਰ ਇਹ ਮਤਲਬ ਕਰ ਰਹੇ ਆ, ਜੋ ਸੰਗਤਾਂ ਦਾ ਪੂਰਾ ਨਿਰੀਖਣ ਹੋ ਰਿਹਾ, ਆਧਾਰ ਕਾਰਡ ਸਪੈਸ਼ਲ ਵੇਖ ਕੇ ਪਿੰਡਾਂ ਦੇ ਥਾਂ ਥਾਂ ਤੇ ਜਾ ਕੇ ਚੈੱਕ ਵੀ ਕਰਕੇ ਡੰਗਰਾਂ ਦਾ ਪੂਰਾ ਪਤਾ ਲਾ ਕੇ ਉੱਥੇ ਉੱਥੇ ਸਮਾਨ ਪਹੁੰਚ ਰਿਹਾ। ਇਹ ਸੇਵਾ ਅੱਜ ਤੋਂ ਨਹੀਂ ਗੀ, ਇਹ ਸੇਵਾ ਉਦੋਂ ਤੋਂ ਹੀ ਜਦੋਂ ਦਾ ਇੱਥੇ ਰਾਵੀ ਦਰਿਆ ਚੜ੍ਹ ਕੇ ਆਇਆ ਤੇ ਮਹਾਰਾਜ ਦੇ ਘਰੋਂ ਆਪਣਾ ਸੀਸ ਨਿਵਾ ਕੇ ਪਛਾਣ ਨੂੰ ਚਲੇ ਗਿਆ, ਉਦੋਂ ਤੋਂ ਹੀ ਭਾਈ ਬਲਦੇਵ ਸਿੰਘ ਜੀ ਨੇ, ਵਡਾਲਾ ਸਾਹਿਬ ਨੇ ਉਦੋਂ ਦੀ ਸੇਵਾ ਸ਼ੁਰੂ ਕੀਤੀ। ਵੇਖ ਕੇ ਮਨ ਬਹੁਤ ਖੁਸ਼ ਹੋਇਆ ਤੇ ਸੰਗਤਾਂ ਦਾ ਮਨ ਵੀ ਦੇਖ ਕੇ ਬਹੁਤ ਭਰਪੂਰ ਆ। ਇਹ ਕਰਕੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।